ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਬੜੀਆਂ ਪਾ ਕੇ ਬਣਾ ਰਹੇ ਸੀ ਆਪਾਂ ਚੌਲ ਜੀ, ਤੇ ਟਮਾਟਰ ਪਾ ਲਏ ਜੀ, ਤੜਕਾ ਕਰ ਲਿਆ ਆਪਾਂ ਤਿਆਰ। ਉਸ ਤੋਂ ਬਾਅਦ ਟਮਾਟਰ ਤੇ ਬੜੀਆਂ ਆਪਾਂ ਇਕੱਠੀਆਂ ਪਾ ਲਈਆਂ ਸੀ ਤੇ ਨਮਕ ਪਾ ਕੇ ਆਪਾਂ ਹਨਾ, ਨਮਕ ਨਾਲ ਗਲ ਜਾਂਦੇ ਆ ਨਾ ਜਲਦੀ ਟਮਾਟਰ, ਮੈਂ ਚਲੋ ਬੜੀਆਂ ਵੀ ਗਲ ਜਾਣਗੀਆਂ, ਗਲ ਜਾਣਗੀਆਂ। ਤੇ ਇੱਧਰ ਆਪਣੇ ਆਲੂ ਕੱਟੇ ਪਏ ਆ ਜੀ, ਤੇ ਆਲੂ ਨਾ ਆਪਾਂ ਛੋਟੇ ਛੋਟੇ ਦੋ ਪਾਏ ਆ ਜੀ। ਤੜਕੇ ਨੂੰ ਚੰਗੀ ਤਰ੍ਹਾਂ ਤੇ ਬੜੀਆਂ ਨੂੰ ਭੁੰਨ ਲੈਂਦੇ ਹਾਂ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਆਲੂ ਜੀ। ਆਲੂ ਆਪਾਂ ਧੋ ਲਏ ਸੀ। ਤੇ ਸਾਰੇ ਕੰਮ ਆਪਣੇ ਹੋ ਗਏ ਜੀ। ਤੇ ਬਸ ਐਂ ਚਮਚ ਸਾ ਕੇ ਤੇ ਹੁਣ ਪਾ ਦਿੰਦੇ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਜੀ। ਨਮਕ ਆਪਾਂ ਪਾਤਾ ਸੀ ਜੀ, ਥੋੜ੍ਹੀ ਪਾਵਾਂਗੇ ਜੀ ਹਲਦੀ, ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ। ਚਲੋ ਜੀ, ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਢੱਕ ਕੇ ਪਕਾ ਦਿੰਦੇ ਹਾਂ ਜੀ। ਇਹ ਆਪਾਂ ਸ਼ਾਮ ਨੂੰ ਬਣਾਵਾਂਗੇ ਜੀ ਭਿੰਡੀਆਂ। ਭਿੰਡੀਆਂ ਆਪਾਂ ਕੱਟ ਕੇ ਰੱਖ ਲਈਆਂ ਜੀ। ਤੇ ਚੌਲ ਆਪਾਂ ਧੋ ਕੇ ਪਾਣੀ ਦੇ ਵਿੱਚ ਪਾ ਕੇ ਰੱਖੇ ਪਏ ਜੀ, ਤੇ ਪਾਣੀ ਆਪਾਂ ਕੱਢ ਦਾਂਗੇ। ਆਪਾਂ ਤਿੰਨ ਚਾਰ ਪਾਣੀਆਂ ਦੇ ਵਿੱਚ ਜੀ ਧੋ ਲਏ ਸੀ ਜੀ ਚੌਲ, ਤੇ ਹੁਣ ਆਪਾਂ ਇਹਨਾਂ ਨੂੰ ਕੱਢ ਦਿੰਦੇ ਹਾਂ ਜੀ ਪਾਣੀ ਚੌਲਾਂ ਚੋਂ। ਚਲੋ ਜੀ, ਹੁਣ ਚੌਲ ਪਾ ਦਿੰਦੇ ਆਪਾਂ। ਆਲੂ ਵੀ ਥੋੜ੍ਹੇ ਜਿਹੇ ਨਾ ਗਲ ਜੇ ਗਏ। ਆਪਾਂ ਪਾ ਦਿੰਦੇ ਹਾਂ ਪਾਣੀ ਜੀ। ਇੱਕ ਗਲਾਸ ਆਪਾਂ ਹੁਣ ਪਹਿਲਾਂ ਪਾ ਦਿੰਦੇ ਹਾਂ ਜੀ। ਤੇ ਚੌਲ ਜਿਹੜੇ ਹੋਣਗੇ ਜੀ ਸਾਰੇ ਹਨਾ ਉਤਰ ਜਾਣਗੇ, ਲਹਿ ਜਾਣਗੇ ਜੀ ਚੌਲ। ਤੇ ਇੱਕ ਗਲਾਸ ਆਪਾਂ ਹੋਰ ਪਾ ਦਿੰਦੇ ਹਾਂ, ਦੋ ਗਲਾਸ ਜੀ। ਤੇ ਆਪਾਂ ਡੇਢ ਕੁ ਗਲਾਸ ਰੱਖਿਆ ਸੀ ਜੀ ਚੌਲਾਂ ਦਾ ਵੱਡੇ, ਇੱਕ ਗਲਾਸ ਹੋਰ ਪਾ ਦਿੰਦੇ ਆਪਾਂ। ਤਿੰਨ ਚੌਲਾਂ ਪਾਣੀ ਦੇ ਗਲਾਸ ਪਾ ਦਿੰਦੇ ਤੇ ਡੇਢ ਗਲਾਸ ਆਪਾਂ ਚੌਲਾਂ ਦਾ ਪਾਇਆ ਸੀ ਜੀ। ਠੀਕ ਹੈ ਜੀ।
ਤੇ ਲਓ ਜੀ, ਹੁਣ ਢੱਕ ਦਿੰਨੇ ਆ ਤੇ ਗੈਸ ਚੱਲੀ ਜਾਣ ਦੇ ਜੀ। ਤੇ ਆਪਾਂ ਭਿੰਡੀਆਂ ਨੂੰ ਰੱਖ ਦਿੰਨੇ ਆ ਬਾਲਟੀ ਦੇ ਉੱਪਰ, ਤੇ ਇਹ ਵੀ ਆਪਣਾ ਧੋਇਆ ਹੋਇਆ ਜੀ। ਨਾਲ ਦੀ ਨਾਲ ਆਪਾਂ ਭਾਂਡੇ ਰੱਖ ਦਿੰਨੇ ਆ ਜਿਹੜੇ। ਠੀਕ ਹੈ ਜੀ। ਇਹਦਾ ਢੱਕਣ ਪਤਾ ਨਹੀਂ ਕਹਾਂ ਚਲਿਆ ਗਿਆ, ਉਹ ਨੀਚੇ ਗਿਰ ਗਈ। ਲਓ ਜੀ, ਲੂਣ ਮਿਰਚ ਆਪਾਂ ਪਾਤਾ ਤੇ ਲੂਣਦਾਨੀ ਰੱਖ ਦਿੰਦੇ ਹਾਂ ਉੱਪਰ। ਠੀਕ ਹੈ ਜੀ। ਤੇ ਜਦੋਂ ਜੀ ਚੌਲ ਬਣ ਗਏ, ਫਿਰ ਦੇਖਾਂਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਲਓ ਜੀ, ਆਪਾਂ ਚੌਲ ਦੇਖ ਲਈਏ ਤੇ ਚੌਲਾਂ 'ਚ ਪਾ ਦਿੰਦੇ ਆਪਾਂ ਧਨੀਆ। ਬਸ 1-2 ਮਿੰਟ 'ਚ ਬਣ ਜਾਣਗੇ ਜੀ ਆਪਣੇ ਚੌਲ। ਲਓ ਜੀ, ਢੱਕ ਹੀ ਦਿੰਦੇ ਆ। ਬਸ 2 ਕੁ ਮਿੰਟ ਹੋਰ ਗੈਸ ਚਲਾਵਾਂਗੇ ਜੀ, ਬਸ ਫਿਰ ਬੰਦ ਕਰ ਦਾਂਗੇ ਆਪਾਂ ਗੈਸ। ਬਣਨੇ ਵਾਲੇ ਆ ਚੌਲ ਜੀ। ਲਓ ਜੀ, ਗੈਸ ਆਪਾਂ ਕਰਤਾ ਬੰਦ ਤੇ ਚੌਲ ਆਪਣੇ ਬਣ ਗਏ ਜੀ। ਠੀਕ ਹੈ ਜੀ। ਤੇ ਆ ਜਾਓ ਜੀ ਮੇਰੀ YouTube family, ਤੁਸੀਂ ਵੀ ਖਾ ਲਓ ਬੜੀਆਂ ਵਾਲੇ ਚੌਲ। ਤੇ ਹੁਣ ਨਾ ਮਟਰ ਤਾਂ ਬਸ ਮਿਲਦੇ ਵੀ ਆ, ਮਿਲਦੇ ਆ ਜੀ, ਮਹਿੰਗੇ ਬਹੁਤ ਜ਼ਿਆਦਾ ਮਿਲਦੇ ਆ ਜੀ। ਅੱਜ ਆਪਾਂ ਫਿਰ ਬੜੀਆਂ ਪਾ ਕੇ ਫੇਰ ਹੀ ਬਣਾਏ ਜੀ ਚੌਲ, ਤੇ ਹੁਣ ਇਹ ਭਾਫ ਨਾਲ ਹੋ ਜਾਣਗੇ। ਲਓ ਜੀ, ਦਹੀਂ ਪਾ ਲਈ ਆਪਾਂ, ਸਲਾਦ ਕੱਟ ਕੇ ਰੱਖ ਲਿਆ ਤੇ ਹੁਣ ਆਪਾਂ ਦੇ ਦਿੰਨੇ ਆ ਜੀ ਚੌਲ ਪਾ ਕੇ ਅੰਮ੍ਰਿਤਪਾਲ ਨੂੰ ਤੇ ਹਰਦੀਪ ਨੂੰ ਤੇ ਅੰਮ੍ਰਿਤ ਨੂੰ ਦੇ ਦਾਂਗੇ ਜੀ ਚੌਲ। ਅੰਮ੍ਰਿਤ ਤਾਂ ਆਪਣਾ ਬਿਲਕੁਲ ਘੱਟ ਖਾਂਦਾ ਜੀ, ਪਹਿਲਾਂ ਆਪਾਂ ਹਰਦੀਪ ਨੂੰ ਫੜਾ ਦਾਂਗੇ। ਠੀਕ ਹੈ ਜੀ। ਤੇ ਨਾ ਸੋਇਆਬੀਨ ਦੀਆਂ ਬੜੀਆਂ ਨਾ ਆਪਣੇ ਬਿਲਕੁਲ ਵੱਡੀਆਂ ਬੜੀਆਂ ਆ ਗਈਆਂ ਜੀ, ਤੇ ਛੋਟੀਆਂ ਛੋਟੀਆਂ ਬੜੀਆਂ ਬਹੁਤ ਵਧੀਆ ਲੱਗਦੀਆਂ ਨੇ। ਤੇ ਲਓ ਜੀ, ਹੁਣ ਆਪਾਂ ਦੇ ਆਉਂਦੇ ਹਾਂ ਅੰਦਰ ਬੱਚਿਆਂ ਨੂੰ। ਠੀਕ ਹੈ ਜੀ। ਤੇ ਜਿਹੜੇ ਭੈਣ ਭਾਈ ਨੇ ਬੜੀਆਂ ਵਾਲੇ ਚੌਲ ਖਾਣੇ ਆ ਜੀ, ਆ ਜਾਓ। ਤੇ ਇੱਥੇ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।